ਹਾਂਜੀ, ਵਾਹਿਗੁਰੂ ਸੁੱਖ ਰੱਖੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਅਜਿਹੀ ਬਿਮਾਰੀ ਦੀ ਜਿਹੜੀ ਖਾਸ ਕਰਕੇ ਮੁਰਗੀਆਂ ਨੂੰ ਬਰਸਾਤਾਂ ਦੇ ਦਿਨਾਂ ਦੇ ਵਿੱਚ ਹੁੰਦੀ ਆ। ਸੋ ਇਹ ਬਿਮਾਰੀ ਦਾ ਨਾਂ ਹੈਗਾ ਆ ਜੀ coccidiosis। ਇਸ ਬਿਮਾਰੀ ਦੇ ਕੀ ਲੱਛਣ ਨੇ, ਕਿਵੇਂ ਆਪਾਂ ਆਪਣੀਆਂ ਮੁਰਗੀਆਂ ਦਾ ਬਚਾਅ ਕਰ ਸਕਦੇ ਹਾਂ, ਕਿਵੇਂ ਦੇਸੀ ਇਲਾਜ ਨਾਲ ਆਪਾਂ ਆਪਣੀਆਂ ਮੁਰਗੀਆਂ ਨੂੰ ਇਸ ਬਿਮਾਰੀ ਤੋਂ ਬਚਾ ਸਕਦੇ ਹਾਂ ਤੇ ਕਿਵੇਂ ਆਪਾਂ ਦੂਜੀ ਦਵਾਈ ਦੇ ਕੇ ਮੁਰਗੀਆਂ ਨੂੰ ਇਸ ਬਿਮਾਰੀ ਤੋਂ ਬਚਾ ਸਕਦੇ ਹਾਂ, ਉਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਸੋ ਦੇਖੋ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਐਂਡ ਤੇ ਜਾ ਕੇ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਜਿਓ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਖਾਸ ਕਰਕੇ ਜ਼ਿਆਦਾ ਤੌਰ ਤੇ ਇਹ ਬਿਮਾਰੀ ਆ ਜਿਹੜੀ ਇਹ ਆਉਂਦੀ ਆ ਬਰਸਾਤਾਂ ਦੇ ਦਿਨਾਂ ਦੇ ਵਿੱਚ, ਜਦੋਂ ਮੀਂਹ ਹੁੰਦਾ ਹੈ। ਤੇ ਇਸ ਸਾਲ ਜਿਹੜੇ ਮੀਂਹ ਆ ਬਹੁਤ ਜ਼ਿਆਦਾ ਪਏ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਆ, ਹਜੇ ਵੀ ਪੈ ਰਹੇ ਨੇ। ਸੋ ਇਹਦੇ ਆਪਾਂ ਲੱਛਣ ਦੀ ਪਹਿਲਾਂ ਗੱਲ ਕਰਦੇ ਹਾਂ। ਲੱਛਣ ਜਿਵੇਂ ਤੁਸੀਂ ਦੇਖ ਸਕਦੇ ਆ ਸਕਰੀਨ ਦੇ ਉੱਤੇ, ਜਿਹੜਾ ਸਭ ਤੋਂ ਪਹਿਲਾ ਲੱਛਣ ਆ ਜੀ ਖੂਨੀ ਦਸਤ। ਜੇਕਰ ਤੁਹਾਡੀਆਂ ਮੁਰਗੀਆਂ ਖੂਨੀ ਦਸਤ, ਮਤਲਬ ਕਿ ਖੂਨੀ ਵਿੱਠ ਕਰਦੀਆਂ ਨੇ, ਤਾਂ ਇਹ ਜਿਹੜੀ ਬਿਮਾਰੀ ਆ ਤੁਹਾਡੀਆਂ ਮੁਰਗੀਆਂ ਨੂੰ ਹੋ ਸਕਦੀ ਆ। ਦੂਜੇ ਨੰਬਰ ਤੇ ਤੁਹਾਡੀ ਮੁਰਗੀ ਸੁਸਤ ਰਹੂਗੀ। ਤੀਜੇ ਨੰਬਰ ਤੇ ਤੁਹਾਡੀ ਜਿਹੜੀ ਮੁਰਗੀ ਆ ਉਹ ਖੰਭ ਖਿਲਾਰ ਕੇ ਬੈਠੂਗੀ ਤੇ ਚੌਥੇ ਨੰਬਰ ਤੇ ਤੁਹਾਡੀ ਮੁਰਗੀ ਆ ਜਿਹੜੀ ਉਹਨੂੰ ਭੁੱਖ ਘੱਟ ਲੱਗੂਗੀ, ਮਤਲਬ ਕਿ ਉਹ ਫੀਡ ਘੱਟ ਖਾਊਗੀ ਤੇ ਭਾਰ ਘੱਟ ਹੋਊਗਾ, ਪਾਣੀ ਦੀ ਕਮੀ ਆਊਗੀ। ਤੇ ਆਪਾਂ ਗੱਲ ਕਰਦੇ ਹਾਂ ਵੀ ਇਹ ਜਿਹੜੀ ਬਿਮਾਰੀ ਆ ਮੀਂਹ ਦੇ ਦਿਨਾਂ ਵਿੱਚ ਦਿਨਾਂ ਦੇ ਵਿੱਚ ਕਿਉਂ ਹੁੰਦੀ ਆ। ਦੇਖੋ ਜੀ, ਜਿਵੇਂ ਤੁਸੀਂ ਖੁੱਡਾ ਦੇਖ ਲਓ, ਖੁੱਡਾ ਤੁਸੀਂ ਦੇਖ ਸਕਦੇ ਆ ਇਹ ਪੂਰੀ ਤਰ੍ਹਾਂ ਗਿੱਲਾ ਆ, ਮਤਲਬ ਕਿ ਇਹਦੇ ਵਿੱਚ ਨਮੀ ਆ ਜਿਹੜੀ ਉਹ ਜ਼ਿਆਦਾ ਆ। ਜਦੋਂ ਬਾਰਿਸ਼ ਦੇ ਦਿਨਾਂ ਦੇ ਵਿੱਚ ਨਮੀ ਜ਼ਿਆਦਾ ਹੋ ਜਾਂਦੀ ਆ, ਸਲਾਬ ਖੁੱਡਿਆਂ ਜਾਂ ਸ਼ੈੱਡ ਦੇ ਵਿੱਚ ਜ਼ਿਆਦਾ ਹੋ ਜਾਂਦੀ ਆ, ਉਸ ਦੇ ਨਾਲ ਇਹ ਜਿਹੜੀ ਬਿਮਾਰੀ ਆ ਉਹ ਜ਼ਿਆਦਾ ਹੁੰਦੀ ਆ। ਜਿਵੇਂ ਕਿ ਤੁਹਾਨੂੰ ਆਪਾਂ ਪਹਿਲਾ ਖੁੱਡਾ ਦਿਖਾਇਆ, ਉਹਦੇ ਵਿੱਚ ਬਹੁਤ ਜ਼ਿਆਦਾ ਸਲਾਬ ਸੀ, ਕਿਉਂਕਿ ਆਲੇ ਦੁਆਲਿਓਂ ਜਿਹੜੀ ਬਾਛੜ ਆ ਉਹ ਪੈ ਕੇ ਖੁੱਡਾ ਅੰਦਰੋਂ ਪੂਰੀ ਤਰ੍ਹਾਂ ਗਿੱਲਾ ਹੋ ਗਿਆ ਸੀ। ਵੈਸੇ ਆਪਣੀਆਂ ਮੁਰਗੀਆਂ ਜਿਹੜੀਆਂ ਉਹ ਤੰਦਰੁਸਤ ਨੇ, ਆਪਣੀ ਕਿਸੇ ਵੀ ਮੁਰਗੀ ਨੂੰ ਇਹ ਪ੍ਰੋਬਲਮ ਨਹੀਂ ਹੋਈ। ਪਰ ਇੱਕ ਆਪਣੇ ਨਾਲ WhatsApp ਤੇ ਇੱਕ ਵੀਰ ਆ ਮੇਰਾ ਜੁੜਿਆ ਹੋਇਆ ਆ, ਉਹ ਆਪਣੇ ਤੋਂ ਜਾਣਕਾਰੀ ਲੈਂਦਾ ਰਹਿੰਦਾ, ਉਸ ਦੀਆਂ ਮੁਰਗੀਆਂ ਨੂੰ ਇਹ ਪ੍ਰੋਬਲਮ ਆ ਜਿਹੜੀ ਉਹ ਆਈ ਆ, ਇਹ ਬਿਮਾਰੀ ਆਈ ਆ। ਸੋ ਆਪਣੀਆਂ ਮੁਰਗੀਆਂ ਤੰਦਰੁਸਤ ਨੇ, ਕਿਉਂ? ਕਿਉਂਕਿ ਆਪਾਂ ਦੇਸੀ ਜਿਹੜੇ ਚੀਜ਼ਾਂ ਨੇ ਉਹ ਮੁਰਗੀਆਂ ਨੂੰ ਦਿੰਦੇ ਰਹਿੰਦੇ ਆ ਟਾਈਮ ਟਾਈਮ ਤੇ। ਸੋ ਆਪਣੇ ਕੋਲੇ ਜਿਹੜੇ ਬਾਕੀ ਖੁੱਡੇ ਉਹ ਠੀਕ ਨੇ, ਪਰ ਇਸ ਖੁੱਡੇ ਦੇ ਵਿੱਚ ਤੁਸੀਂ ਸਲਾਬ ਦੇਖ ਲਈ ਆ।
ਇਹ ਆ ਜੀ ਕਾਰਨ, ਇਸ ਕਾਰਨ ਜਿਹੜੀਆਂ ਮੁਰਗੀਆਂ ਨੇ ਉਹਨਾਂ ਨੂੰ ਇਹ ਬਿਮਾਰੀ ਹੁੰਦੀ ਆ। ਸੋ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਬਚਾਅ ਕਿਵੇਂ ਕਰ ਸਕਦੇ ਹਾਂ। ਦੇਖੋ, ਰਹਿਣ ਦੀ ਜਿਹੜੀ ਜਗ੍ਹਾ ਆ, ਜਿੱਥੇ ਵੀ ਤੁਸੀਂ ਮੁਰਗੀਆਂ ਰੱਖੀਆਂ ਹੋਈਆਂ ਨੇ, ਚਾਹੇ ਤੁਸੀਂ ਖੁੱਡੇ 'ਚ ਰੱਖੀਆਂ ਹੋਈਆਂ ਨੇ, ਚਾਹੇ ਤੁਸੀਂ ਸ਼ੈੱਡ 'ਚ ਰੱਖੀਆਂ ਹੋਈਆਂ ਨੇ, ਉਸ ਜਗ੍ਹਾ ਨੂੰ ਸੁੱਕੀ ਰੱਖੋ। ਤੁਸੀਂ ਉੱਥੇ ਚੂਨਾ ਪਾ ਸਕਦੇ ਆ ਤਾਂ ਜੋ ਨਮੀ ਦੀ ਜਿਹੜੀ ਮਾਤਰਾ ਆ ਉਹ ਘੱਟ ਹੋ ਸਕੇ। ਜਿਹੜਾ ਮੈਨੇਜਮੈਂਟ ਆ ਉਹਨੂੰ ਸਹੀ ਰੱਖੋ, ਖੁੱਡੇ ਨੂੰ ਸਾਫ਼ ਸੁਥਰਾ ਰੱਖੋ, ਚਾਹੇ ਤੁਸੀਂ ਸ਼ੈੱਡ ਰੱਖੀ ਹੋਈ ਆ ਉਹਨੂੰ ਸਾਫ਼ ਸੁਥਰਾ ਰੱਖੋ, ਤਾਂ ਤੁਹਾਡੀਆਂ ਜਿਹੜੀਆਂ ਮੁਰਗੀਆਂ ਨੂੰ ਜਿਹੜੀ coccidiosis (ਕੌਕਸੀਡਿਅਸਿਸ) bimari ਆ ਇਹ ਨਹੀਂ ਆਊਗੀ। ਠੀਕ ਆ ਜੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਦਾ ਦੇਸੀ ਇਲਾਜ ਕੀ ਆ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਦੇਸੀ ਇਲਾਜ ਇਹ ਆ ਕਿ ਆਪਣੀਆਂ ਮੁਰਗੀਆਂ ਨੂੰ ਦਹੀਂ ਆ ਜਿਹੜਾ ਉਹ ਜ਼ਰੂਰ ਦਿਓ। ਦੂਜੇ ਨੰਬਰ 'ਤੇ ਚਾਰਕੋਲ ਦੇ ਵਿੱਚ ਅਦਰਕ ਮਿਕਸ ਕਰਕੇ ਉਹਨੂੰ ਚੰਗੀ ਤਰ੍ਹਾਂ ਤੁਸੀਂ ਅਦਰਕ ਨੂੰ ਪੇਸਟ ਬਣਾ ਲਓ। ਚਾਰਕੋਲ ਜਿਹੜਾ ਆ ਉਹਨੂੰ ਤੁਸੀਂ ਚੰਗੀ ਤਰ੍ਹਾਂ ਕੁੱਟ ਲਓ, ਪੀਸ ਲਓ। ਚਾਰਕੋਲ ਬਾਰੇ ਮੈਂ ਇੱਕ ਵਾਰ ਦੱਸ ਦੇਵਾਂ ਜਿਹੜੇ ਨਵੇਂ ਨੇ, ਚਾਰਕੋਲ ਮਤਲਬ ਜਿਹੜਾ ਆਪਾਂ ਲੱਕੜੀ ਘਰੇ ਬਾਲਦੇ ਆ, ਉਹ ਤੋਂ ਜਿਹੜਾ ਕੋਲਾ ਹੁੰਦਾ ਆ, ਉਹਨੂੰ ਚੰਗੀ ਤਰ੍ਹਾਂ ਪੀਸ ਲਓ। ਪੀਸ ਕੇ ਕੁੱਟ ਕੇ ਦੋਨਾਂ ਚੀਜ਼ਾਂ ਨੂੰ ਇਹਨਾਂ ਦੇ ਪਾਣੀ ਦੇ ਵਿੱਚ ਮਿਕਸ ਕਰ ਦਿਓ। ਲਗਾਤਾਰ ਸੱਤ ਦਿਨ ਦਿਓ ਜੇਕਰ ਜ਼ਿਆਦਾ ਪ੍ਰੋਬਲਮ ਆ। ਜੇਕਰ ਘੱਟ ਪ੍ਰੋਬਲਮ ਆ ਤਾਂ ਤਿੰਨ ਦਿਨ ਦਿਓ। ਜੇਕਰ ਨਹੀਂ ਵੀ ਪ੍ਰੋਬਲਮ ਤਾਂ ਵੀ ਆਪਣੀਆਂ ਮੁਰਗੀਆਂ ਨੂੰ ਇਹ ਜਿਹੜਾ ਦੇਸੀ ਇਲਾਜ ਆ ਜ਼ਰੂਰ ਕਰੋ, ਤਾਂ ਕਿ ਤੁਹਾਡੀਆਂ ਮੁਰਗੀਆਂ ਨੂੰ ਇਹ ਪ੍ਰੋਬਲਮ ਆ ਜਿਹੜੀ ਨਾ ਆਵੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਆਪਾਂ ਕਿਹੜੀ ਦਵਾਈ ਆ ਜਿਹੜੀ ਦੇ ਸਕਦੇ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਟ੍ਰੇਨਿੰਗ ਦੇ ਅਨੁਸਾਰ, ਜਿਹੜੀ ਆਪਾਂ ਟ੍ਰੇਨਿੰਗ ਲਈ ਹੋਈ ਆ ਪੋਲਟਰੀ ਦੀ, ਉਸ ਦੇ ਹਿਸਾਬ ਦੇ ਨਾਲ ਜਿਹੜੀਆਂ ਹੋਮੋਪੈਥਿਕ ਦਵਾਈਆਂ ਆ ਉਹ ਮੁਰਗੀਆਂ 'ਤੇ ਅਸਰ ਕਰਦੀਆਂ ਆ। ਸੋ ਇਹ ਜਿਹੜੀ ਦਵਾਈ ਤੁਸੀਂ ਸਕਰੀਨ 'ਤੇ ਦੇਖ ਰਹੇ ਆ, ਇਹ ਦਵਾਈ ਹੋਮੋਪੈਥਿਕ ਦੀ ਦਵਾਈ ਆ। ਇਹ ਦਵਾਈ ਤੁਸੀਂ ਆਪਣੀਆਂ ਮੁਰਗੀਆਂ ਨੂੰ ਦੋ ਲੀਟਰ ਪਾਣੀ ਦੇ ਵਿੱਚ ਇੱਕ ਇੱਕ ਐਮ ਐਲ ਪਾ ਕੇ ਦੇ ਸਕਦੇ ਆ। ਜੇਕਰ ਜ਼ਿਆਦਾ ਦਿੱਕਤ ਆ ਸੱਤ ਦਿਨ ਲਗਾਤਾਰ ਦੇ ਸਕਦੇ ਆ, ਜੇਕਰ ਘੱਟ ਪ੍ਰੋਬਲਮ ਆ ਤਾਂ ਤਿੰਨ ਦਿਨ ਲਗਾਤਾਰ ਦਿਓ। ਠੀਕ ਆ ਜੀ। ਅਤੇ ਇਸ ਤੋਂ ਬਿਨਾਂ ਤੁਸੀਂ ਹੋਰ ਵੀ ਕੋਈ ਐਂਟੀ ਕੋਕਸੀਡੀਅਲ ਦਵਾਈ ਦਵਾਈ ਆ ਜਿਹੜੀ ਉਹ ਆਪਣੀਆਂ ਮੁਰਗੀਆਂ ਨੂੰ ਦੇ ਸਕਦੇ ਆ। ਠੀਕ ਆ ਜੀ। ਹੋਰ ਵੀ ਕਈ ਦਵਾਈਆਂ ਇਸ ਬਿਮਾਰੀ ਤੋਂ ਹੈਗੀਆਂ, ਜ਼ਰੂਰੀ ਨਹੀਂ ਕਿ ਤੁਸੀਂ ਇਹੀ ਦਵਾਈ ਦੇਣੀ ਆ, ਉਹ ਤੁਹਾਡੀ ਆਪਣੀ ਇੱਛਾ ਆ। ਹੋਰ ਵੀ ਕਈ ਜਿਹੜੀਆਂ ਦਵਾਈਆਂ ਚੱਲੀਆਂ ਹੋਈਆਂ ਨੇ, ਪਰ ਇਹ ਜਿਹੜੀ ਦਵਾਈ ਆ ਇਹ ਤੀਹ ਐਮ ਐਲ ਤੁਹਾਨੂੰ ਇੱਕ ਸੌ ਦਸ ਰੁਪਏ ਦੀ ਪੈ ਜਾਊਗੀ, ਬਹੁਤ ਹੀ ਸਸਤੀ ਆ। ਹੋਮੋਪੈਥਿਕ ਦਵਾਈ ਆ, ਤੁਹਾਨੂੰ ਹੋਮੋਪੈਥਿਕ ਜੋ ਮੈਡੀਕਲ ਹੁੰਦੇ ਨੇ ਉੱਥੋਂ ਹੀ ਇਹ ਦਵਾਈ ਆ ਜਿਹੜੀ ਮਿਲੂਗੀ। ਵੈਸੇ ਤੁਸੀਂ ਦੂਸਰੇ ਜਿਹੜੇ ਮੈਡੀਕਲ ਨੇ ਉੱਥੇ ਵੀ ਤੁਸੀਂ ਪਤਾ ਕਰ ਸਕਦੇ ਆ। ਜੇਕਰ ਨਹੀਂ ਮਿਲਦੀ ਤਾਂ ਤੁਸੀਂ ਹੋਮੋਪੈਥਿਕ ਜੋ ਦੁਕਾਨ ਹੁੰਦੀਆਂ ਨੇ ਜਾਂ ਮੈਡੀਕਲ ਕਹਿ ਲਓ ਜੋ ਵੀ ਆ, ਉੱਥੋਂ ਤੁਸੀਂ ਇਹ ਜਿਹੜੀ ਦਵਾਈ ਆ ਇੱਕ ਸੌ ਦਸ ਰੁਪਏ ਦੀ ਤੀਹ ਐਮ ਐਲ ਜਿਹੜੀ ਦਵਾਈ ਆ ਇਹ ਤੁਹਾਨੂੰ ਮਿਲ ਜਾਊਗੀ। ਅਤੇ ਇਸ ਦਾ ਅਸਰ ਆ ਜਿਹੜਾ ਜ਼ਰੂਰ ਹੋਊਗਾ। ਹੋਮੋਪੈਥਿਕ ਦਵਾਈਆਂ ਜਿਹੜੀਆਂ ਟ੍ਰੇਨਿੰਗ ਦੇ ਅਨੁਸਾਰ, ਜੋ ਟ੍ਰੇਨਿੰਗ ਆਪਾਂ ਲਈ ਹੋਈ ਆ ਕੇ ਵੀ ਕੇ ਤੋਂ, ਕ੍ਰਿਸ਼ੀ ਵਿਗਿਆਨ ਕੇਂਦਰ ਤੋਂ, ਤੁਹਾਨੂੰ ਪਤਾ ਆ ਕਿ ਉੱਥੇ ਕੋਈ ਨੋਰਮਲ ਜਿਹੜੇ ਡਾਕਟਰ ਆ ਨਹੀਂ ਬੈਠੇ ਹੁੰਦੇ, ਉੱਥੇ ਬਹੁਤ ਉਹਨਾਂ ਕੋਲ ਤਜਰਬਾ ਹੁੰਦਾ ਆ, ਠੀਕ ਆ ਜੀ। ਉਹਨਾਂ ਨੇ ਬਹੁਤ ਜ਼ਿਆਦਾ ਸਟੱਡੀ ਕੀਤੀ ਹੁੰਦੀ ਆ, ਜਿਨ੍ਹਾਂ ਤੋਂ ਆਪਾਂ ਜਿਹੜੀ ਟ੍ਰੇਨਿੰਗ ਲਈ ਹੋਈ ਆ। ਆਪਾਂ ਕੋਈ ਵੀ ਪੀ ਡੀ ਐਫ ਨਹੀਂ ਕਿਸੇ ਤੋਂ ਲਿਆ, ਆਪਾਂ ਕਿਸੇ ਤੋਂ ਔਨਲਾਈਨ ਨਹੀਂ ਟ੍ਰੇਨਿੰਗ ਲਈ ਹੈਗੀ। ਜੇਕਰ ਤੁਸੀਂ ਵੀ ਇਹ ਟ੍ਰੇਨਿੰਗ ਲੈਣਾ ਚਾਹੁੰਦੇ ਆ ਪੋਲਟਰੀ ਬਾਰੇ ਬਿਲਕੁਲ ਫ੍ਰੀ, ਤਾਂ ਕੇ ਵੀ ਕੇ ਤੋਂ ਲਵੋ। ਕੇ ਵੀ ਕੇ ਮਤਲਬ ਕ੍ਰਿਸ਼ੀ ਵਿਗਿਆਨ ਕੇਂਦਰ। ਉਹ ਕਿੱਥੇ ਖੁੱਲ੍ਹਿਆ ਹੋਇਆ ਆ? ਹਰੇਕ ਜ਼ਿਲ੍ਹੇ ਦੇ ਵਿੱਚ ਫ੍ਰੀ ਖੁੱਲ੍ਹਿਆ ਹੋਇਆ। ਜੇਕਰ ਤੁਹਾਨੂੰ ਲੋਕੇਸ਼ਨ ਨਹੀਂ ਪਤਾ ਲੱਗਦੀ, ਸਰਚ ਕਰੋ, ਠੀਕ ਆ ਜੀ, ਇਹ ਨੈੱਟ 'ਤੇ ਸਰਚ ਕਰੋ, ਤੁਹਾਨੂੰ ਲੋਕੇਸ਼ਨ ਵੀ ਪਤਾ ਲੱਗ ਜੂਗੀ। ਉੱਥੋਂ ਤੁਸੀਂ ਬਿਲਕੁਲ ਫ੍ਰੀ ਟ੍ਰੇਨਿੰਗ ਲੈ ਸਕਦੇ ਆ। ਇਹ ਗੱਲਾਂ ਮੈਂ ਵਾਰ-ਵਾਰ ਕਿਉਂ ਦੱਸਦੀ ਹਾਂ ਹਰੇਕ ਵੀਡੀਓ ਦੇ ਵਿੱਚ ਕਿ ਤੁਸੀਂ ਫ੍ਰੀ ਟ੍ਰੇਨਿੰਗ ਲੈ ਸਕਦੇ ਆ? ਕਿਉਂਕਿ ਕਦੀ ਕਿਸੇ ਕੋਲ ਪੈਸੇ ਔਨਲਾਈਨ ਟ੍ਰੇਨਿੰਗ ਦੇ ਲਈ ਨਹੀਂ ਹੁੰਦੇ, ਕਿਉਂਕਿ ਤਿੰਨ ਹਜ਼ਾਰ ਚਾਰ ਹਜ਼ਾਰ ਤੋਂ ਘੱਟ ਕੋਈ ਟ੍ਰੇਨਿੰਗ ਨਹੀਂ ਮਿਲਦੀ ਹੈਗੀ। ਪੀ ਡੀ ਐਫ ਆ ਜਿਹੜੇ ਤਿੰਨ ਸਾਢੇ ਤਿੰਨ ਸੌ ਤੋਂ ਘੱਟ ਨਹੀਂ ਮਿਲਦੇ ਹੈਗੇ, ਅਤੇ ਉਹਦੇ ਵਿੱਚ ਫਿਰ ਜਿਹੜੀ ਜਾਣਕਾਰੀ ਆ ਉਹ ਵੀ ਅੱਧੀ ਅਧੂਰੀ ਹੁੰਦੀ ਆ। ਇਸ ਲਈ ਆਪਾਂ ਹਰੇਕ ਵੀਡੀਓ ਦੇ ਵਿੱਚ ਦੱਸੀਦਾ ਆ ਕਿ ਤੁਸੀਂ ਬਿਲਕੁਲ ਫ੍ਰੀ ਟ੍ਰੇਨਿੰਗ ਲੈ ਸਕਦੇ ਆ ਕੇ ਵੀ ਕੇ ਤੋਂ, ਕ੍ਰਿਸ਼ੀ ਵਿਗਿਆਨ ਕੇਂਦਰ। ਮੈਨੂੰ ਕੱਲ੍ਹ ਵਾਲੀ ਵੀਡੀਓ ਦੇ ਨੀਚੇ ਵੀ ਇੱਕ ਕਮੈਂਟ ਆਇਆ ਸੀ ਕਿ ਜੀ ਕੇ ਵੀ ਕੇ ਕਿੱਥੇ ਆ? ਮੈਂ ਵਾਰ-ਵਾਰ ਦੱਸ ਰਹੀ ਹਾਂ, ਕੇ ਵੀ ਕੇ ਕ੍ਰਿਸ਼ੀ ਵਿਗਿਆਨ ਕੇਂਦਰ ਹਰੇਕ ਜ਼ਿਲ੍ਹੇ ਦੇ ਵਿੱਚ ਬਿਲਕੁਲ ਫ੍ਰੀ ਖੁੱਲ੍ਹਿਆ ਹੋਇਆ ਆ। ਤੁਸੀਂ ਨੈੱਟ 'ਤੇ ਸਰਚ ਕਰੋ, ਸਰਚ ਕਰਕੇ ਲੱਭੋ ਕਿ ਤੁਹਾਡੇ ਆਸ-ਪਾਸ ਕਿੱਥੇ ਆ। ਤੁਸੀਂ ਉੱਥੇ ਜਾ ਕੇ ਉਹਨਾਂ ਕੋਲੇ ਆਪਣਾ ਨਾਮ ਲਿਖਾਓ, ਉਹ ਤੁਹਾਨੂੰ ਖੁਦ ਕਾਲ ਕਰਨਗੇ ਕਿ ਇੰਨੀ ਤਰੀਕ ਤੋਂ ਪੋਲਟਰੀ ਦੀ ਟ੍ਰੇਨਿੰਗ ਆ ਜਿਹੜੀ ਸ਼ੁਰੂ ਆ। ਇਕੱਲੀ ਪੋਲਟਰੀ ਨਹੀਂ, ਤੁਸੀਂ ਮੁਰਗੀ ਫਾਰਮ ਬਾਰੇ, ਠੀਕ ਆ ਜੀ, ਜਿਹੜੀ ਗੰਡੋਆ ਖਾਦ ਹੁੰਦੀ ਆ ਉਹ ਕਿਵੇਂ ਤਿਆਰ ਕਰਨੀ ਆ, ਮਤਲਬ ਕੁੱਲ ਮਿਲਾ ਕੇ ਉੱਥੇ ਕਈ ਇਹੋ ਜਿਹੀਆਂ ਟ੍ਰੇਨਿੰਗਾਂ ਨੇ ਜੋ ਤੁਸੀਂ ਬਿਲਕੁਲ ਫ੍ਰੀ ਲੈ ਸਕਦੇ ਆ। ਸੋ ਟ੍ਰੇਨਿੰਗ ਦੇ ਹਿਸਾਬ ਦੇ ਨਾਲ ਜੋ ਆਪਾਂ ਨੂੰ ਉੱਥੇ ਡਾਕਟਰ, ਜੋ ਸਾਡੇ ਟੀਚਰ ਮੌਜੂਦ, ਉਹਨਾਂ ਨੇ ਸਾਨੂੰ ਦੱਸਿਆ ਕਿ ਹੋਮੋਪੈਥਿਕ ਜਿਹੜੀਆਂ ਦਵਾਈਆਂ ਨੇ ਉਹ ਮੁਰਗੀਆਂ 'ਤੇ ਅਸਰ ਕਰਦੀਆਂ ਨੇ। ਸੋ ਇਹ ਜਿਹੜੀ ਦਵਾਈ ਆ ਜੀ, ਜੋ ਤੁਸੀਂ ਦੇਖ ਸਕਦੇ ਸਕਰੀਨ 'ਤੇ, ਹੋਮੋਪੈਥਿਕ ਦਵਾਈ ਆ, ਇੱਕ ਸੌ ਦਸ ਰੁਪਏ ਦੀ ਤੀਹ ਕੁ ਐਮ ਐਲ ਆ ਜਿਹੜੀ ਆ ਜਾਊਗੀ। ਸੋ ਇਹ ਦਵਾਈ ਤੁਸੀਂ ਇਸ ਬਿਮਾਰੀ ਤੋਂ ਆਪਣੀਆਂ ਮੁਰਗੀਆਂ ਨੂੰ ਦੇ ਸਕਦੇ ਆ। ਬਾਕੀ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ। ਧੰਨਵਾਦ।